حافظ صوفی سنت اے فقیر کہندا ہے میں خرو تو کبھی شراب نہیں پیتی پی لے پی لے حیرانگی ہوے گی فقیر اس طرح اکھے میں خرو مصحف بسوزو تو کسے دھرم ग्रंथ نو اگ نہیں لا دے پھاڑ دے ਕਿ ਕਿਸੇ مذہبی ਗ੍ਰੰਥ ਨੂੰ ਅਗ ਨਹੀਂ ਲਾਈ ਬੇਅਦਬੀ ਨਹੀਂ ਕੀਤੀ ਕਰਦੇ ਮੈਂ ਫਿਰ ਅਜ਼ਕਰਾ ਹੈਰਾਨਗੀ ਹੋਵੇਗੀ ਨਵੰਬਰ ਚੋਟੀ ਦਾ ਫਕੀਰ ਕਹਿੰਦਾ ਮੈਂ ਫਿਰ ਮੁਸਹਫ ਬਸੋ ਜੋ ਆਤੀ ਸੰਦਰ ਕਾਬਾ ਜਨ ਖਾਨੇ ਕਾਬੇ ਦੀ ਜੋ ਜ਼ਿਆਰਤ ਕਰਨ ਲਈ ਜਾਂਦੇ ਨੇ ਹਜ ਕਰਨ ਲਈ ਜਾਂਦੇ ਨੇ ਕੰਦਰ ਅਗਲਾ ਦੇ اگلا دے یہ نہیں لائی دو گئی ایک مسلمان فقیروں کے ایسا میں ہیں ماستے و گودہ بھی کھا دیں مسلمان لیکن شراب پینا انہوں بھی حرام ہے اچیت کر دیئے بندے محمد صاحب بھی اسنو حرام حرام کہہ اس واسطے اس حرام دی چیز نو بھی اے فقیر فکر ہے میں خورو پی لے شراب نہیں کدی پیتی پی لبس آش اندر کا وزن خانے کابے نو اگلا دے جنہی لائی کسی دھرم گرنتھ نو تو نہیں جلایا تے جلا دے ہر چی خواہی کن جو تیرا دل کرے وہ ہر کراپ خواہی کن ایک فخر کہہ جو تیرا دل کر رہے او گناہ ہر گنا خواہی کن ولی دل ازاری مکن لیکن یاد رکھیں کسی دا دل نہ توڑی ਤੂੰ ਅਗਰ ਕਿਸੇ ਦਾ ਦਿਲ ਤੋੜ ਦਿੱਤਾ ਤੋ ਖਾਨਾ ਕਾਬਾ ਤੂੰ ਤੋੜ ਦਿੱਤਾ ਧਰਮ ਗ੍ਰੰਥ ਨਾਲ ਵੀ ਕਿਸੇ ਦਾ ਦਿਲ ਟੁੱਟੇਗਾ ਅਗਰ ਤੂੰ ਜਲਾਏਂ ਖਾਨੇ ਕਾ ਬਿਨ ਵਗ ਲਾਏਂ ਕਈਆਂ ਦੇ ਦਿਲ ਟੁੱਟਣਗੇ ਕਈ ਰੋਂਗੇ ਸ਼ਰਾਬ ਪੀਏਗਾ ਘਰ ਵਾਲਿਆਂ ਦਾ ਦਿਲ ਟੁੱਟੇਗਾ ਨਸ਼ੇ ਚ ਪਤਾ ਨਹੀਂ ਪੁੰਖੀ ਬੋਲਦਾ ਰਹੇਗਾ ਤੇ ਘਰ ਦੇ ਚ ਕਈਆਂ ਦੇ ਦਿਲ ਟੁੱਟਣਗੇ ਹਰ ਜੇ ਖਾਹੀ ਕੁੰ ਜੋ ਤੇਰਾ ਦਿਲ ਕਰੇ ਕਰਨ ਲੇਕਿਨ ਦਿਲ ਕਿਸੇ ਦਾ ਨਾ ਟੋੜੇ ਲੰਬੀ ਛੋੜੀ ਨਜ਼ਮ ਦੇ ਚ ਕਹਿੰਦਾ ਹੈ ਖਾਨਾ ਖੁਦਾ ਇਹ ਤੇ ਇਟਾਂ ਦਾ ਘਰ ਹੈ ਮਨੁੱਖਾ ਨੇ ਬਣਾਇਆ ਦਿਲ ਖੁਦਾ ਨੇ ਬਣਾਇਆ ਸਵੈਮ ਖੁਦਾ ਨੇ ਬਣਾਇਆ ਇਹ ਪ੍ਰਮਾਤਮਾ ਨੇ ਬਣਾਇਆ ਇਹ ਭੁੱਲ ਕੇ ਵੀ ਨਾ ਟੋੜੀ ਗੁਰਨ ਸਿੰਘ ਜੀ ਮਹਾਰਾਜ ਦੇ ਚ ਬੈਠੇ ਬਾਬਾ ਫਰੀਦ ਜੋ ਤੋਏ ਪਰਿਆਂ ਦੀ ਸਿੱਖ ਯਾਉ ਨਾ ਠਾਈ ਕਰੀਦਾ ਤੇਰੇ ਅੰਦਰ ਸਿੱਖ ਹੈ ਤੜਪੇ ਖੁਦਾ ਦੇ ਮਿਲਣ ਦੀ ਕਹਿੰਦਾ ਇੱਕ ਸ਼ਰਤ ਮੈਂ ਤੈਨੂੰ ਦੱਸਦੇ ਆ ਉਹ ਪੂਰੀ ਕਰਨੀ ਪੈਗੀ ਫਿਰ ਕਿਸੇ ਕਰਮ ਤੋਂ ਕਿਸੇ ਦਾ ਦਿਲ ਨਾ ਟੁੱਟੇ ਅਗਰ ਤੋੜ ਦਿੱਤੇ ਤੂੰ ਕਿਸੇ ਦਾ ਦਿਲ ਖਾਨਾ ਕਾਬਾ ਤੋੜ ਦਿੱਤਾ ਤੂੰ ਤੇ ਖੁਦਾ ਦੇ ਘਰ ਨੂੰ ਤੋੜ ਦਿੱਤਾ ਇਹ ਤੇ ਖੁਦਾ ਨੇ ਸਵੈਮ ਬਣਾਇਆ ਹੈ। ਤੋ ਖੈਰ ਕਈ ਵਕਤ ਹਾਥ ਸੇਵਾ ਪੈ ਕਰਦੇ ਹੁੰਦੇ ਨੇ। ਜ਼ਬਾਨ ਕੋੜਾ ਬੋਲ ਰਹੀ ਅਗਲੇ ਦਾ ਦਿਲ ਤੋੜ ਰਹੀ। ਇਹ ਸਵਾਸਤੇ ਕਈ ਸੇਵਾਦਾਰ ਮੇਰੀ ਦ੍ਰਿਸ਼ਟੀ ਸੇਵਾਦਾਰ ਨਹੀਂ ਉਹ ਨਵੰਦੇ ਤੇ ਲੰਗਰ ਪੈ ਹੁੰਦੇ ਨੇ। ਐਨਾ ਕੋੜਾ ਬੋਲਦੇ। ਇਤਨਾ ਕੋੜ। ਉਹਦੇ ਨਾਲ ਨਾ ਹੀ ਵੰਡਣ ਤੇ ਠੀਕ ਹੈ। ਨਾ ਵੰਡਣਾ ਕਾ ਉਸਿਕਮ ਪਾਪ ਤੋਂ ਤੇ ਬਚਣ ਗਏ ਉਹਨਾਂ ਦਾ ਵੰਡਣਾ ਪਾਪ ਵੰਡ ਰਹਿਣੇ ਲੰਗਰ ਤੋੜ ਰਹਿਣੇ ਦੇ ਜੇ ਤੋਏ ਪਰਿਹਰ ਦੀ ਸਿੱਖ ਕਿਸੇ ਦੀ ਤੋਹਨ ਕਰਕੇ ਜੇ দান ਦਿੱਤਾ ਹੈ ਜਾਂ ਕਿਸੇ ਨੂੰ ਨਿਮਾੜਾ ਨੀ ਤਾਣਾ ਜਾਣ ਕੇ দান ਦਿੱਤਾ ਹੈ ਇਹ ਤੇ দান-ਦਾਨ ਨਹੀਂ ਜੋ ਅਜੇ ਚਲਿਆ ਹੀ ਨਹੀਂ ਲਾਲਸਾ ਹੀ ਨਹੀਂ ਜਗਿਆਸਾ ਹੀ ਨਹੀਂ ਹੈ ਜਗਿਆਸੋ ਵੀ ਨਹੀਂ ਇਹ ਸੰਸਾਰ ਹੀ ਹੈ ਤੇ ਮੈਂ ਫਿਰ ਅਰਜ਼ ਕਰਾਂ ਸੰਸਾਰ ਦੇ ਵਿੱਚ ਭਟਕਣਾ ਹੁੰਦਾ ਚੱਲਣਾ ਨਹੀਂ ਹੁੰਦਾ ਕੋਈ ਦੁਕਾਨ ਤੇ ਭਟਕਦਾ ਪਿਆ ਕੋਈ ਆਪਣੇ ਘਰ ਦੇ ਵਿੱਚ ਪਿਆ ਭਟਕਦਾ ਕੋਈ ਬਾਜ਼ਾਰਾਂ ਚ ਪਿਆ ਭਟਕਦਾ ਕੋਈ ਮੰਦਰ ਮਸਜਿਦ ਗੁਰਦੁਆਰਿਆਂ ਚ ਭਟਕਦਾ ਭਟਕ ਰਿਹਾ ਅਗਰ ਧਿਆਨ ਨਹੀਂ ਚਲੇ ਪ੍ਰਭੂ ਤੱਕ ਪਹੁੰਚਣ ਦੀ ਲਾਲਸਾ ਪੈਦਾ ਹੋ ਗਈ ਇਹਤੇ ਜਗਿਆ ਸੋਇ ਜਗਿਆ ਸਹ ਪੈਦਾ ਹੋਇਆ ਚੱਲ ਪਿਆ ਸਾਧੂ ਹੈ ਪਹੁੰਚ ਗਿਆ ਸੰਤ ਇਥੇ ਸੰਤ ਇਥੇ ਆਪਣੇ ਘਰ ਪਹੁੰਚ ਗਿਆ ਇਥੇ ਆਪਣੇ ਟਿਕਾਣੇ ਤੇ ਪਹੁੰਚ ਗਿਆ ਤੋ ਸੰਤ ਦੇ ਧਿਆਨ ਦੇ ਚ ਪ੍ਰਮਾਤਮਾ ਹੁੰਦਾ ਹੈ ਸੰਤ ਦੀ ਸੋਚਣੀ ਦੇ ਚ ਪ੍ਰਮਾਤਮਾ ਹੁੰਦਾ ਹੈ ਸੰਤ ਦੇ ਵਿਚਾਰਾਂ ਦੇ ਚ ਨਿਰੰਕਾਰ ਆਉਂਦਾ ਹੈ ਉਹਦੀ ਸਿਮਰਤੀ ਦੇ ਚ ਪ੍ਰਭੂ ਆਉਂਦਾ ਮਾਤਾ ਪਿਤਾ ਸੁਤ ਬੰਦਵ ਬਾਈ ਨਾਨਕ ਹੋਆ ਪਰਮ ਬ੍ਰਹਮ ਸਹਾਈ ਉਹ ਪਰਿਵਾਰ ਨੂੰ ਵੀ ਕੈਸੇ ਨਿਰੰਕਾਰ ਦਾ ਰੂਪ ਬਣਾ ਲੈਂਦਾ ਮਾਤਾ ਪਿਤਾ ਸੁਤ ਬੰਦਵ ਬਾਈ ਏ ਪ੍ਰਭੂ ਮੈਂ ਛੋਟਾ ਸੀ ਲਾਗਰ ਸੀ ਕਮਜ਼ੋਰ ਸੀ ਤੂੰ ਮਾਂ ਬਣ ਕੇ ਮੇਰਾ ਮਦਦਕਾਰ ਬਣਿਆ ਤੂੰ ਪਿਤਾ ਬਣ ਕੇ ਮੇਰਾ ਸਹਾਰਾ ਬਣਿਆ ਉਹ ਨਾ ਹੁੰਦੇ ਮੈਂ ਜੀ ਨਹੀਂ ਸਕਦਾ ਸੀ ਤੂੰ ਮੇਰਾ ਸਹਾਰਾ ਬਣਿਆ ਮਾਂ ਬਣ ਕੇ ਇਹ ਮਾਂ ਨਹੀਂ ਸੀ ਤੂੰ ਹੀ ਸੀ ਇਹ ਪਿਤਾ ਨਹੀਂ ਸੀ ਤੂੰ ਹੀ ਸੀ ਮਾਂ ਤੇ ਪਿਤਾ ਸੋਦ ਬੰਦਵ ਬਾਈ ਮੈਂ ਬੁੱਢਾ ਹੋ ਗਿਆ ਬਿਰਦ ਹੋ ਗਿਆ ਮੁਖ ਅਪਾਇਓ ਬੈਠ ਕੋ ਦੇਂ ਬਿਰਧ ਬਾਇਆ ਉਹ ਪਰ ਸਾਥ ਸਹਿਣ ਤੂੰ ਪੁੱਤਰ ਬਣ ਕੇ ਮੇਰਾ ਸੰਬੰਧੀ ਬਣ ਗਿਆ ਸਾਰਾ ਬਣ ਗਿਆ ਮੈਂ ਛੋਟਾ ਸੀ ਤੂੰ ਮਾਂ ਬਾਪ ਬਣ ਕੇ ਮੇਰਾ ਸਾਰਾ ਬਣਿਆ ਮੈਂ ਬਿਰਧ ਕਮਜ਼ੋਰ ਹੋ ਗਿਆ ਤੂੰ ਪੁੱਤਰ ਬਣ ਕੇ ਮੇਰਾ ਸਾਰਾ ਬਣ ਗਿਆ ਹੁ ਪੁੱਤਰ ਦੇ ਚ ਵੀ ਪ੍ਰਭੂ ਦਿਖਾਈ ਦੇਵੇ ਮਾਂ ਬਾਪ ਦੇ ਚ ਵੀ ਪ੍ਰਭੂ ਦਿਖਾਈ ਦੇਵੇ ਤੂੰ ਬਰਾਵ ਬਣ ਕੇ ਮੇਰੀ ਬਾਣ ਬਣ ਗਿਆ ਤੂੰ ਪਤੀ ਤੇ ਪਤਨੀ ਬਣ ਕੇ ਮੇਰੇ ਜੀਵਨ ਦਾ ਲਕਸ਼ ਬਣ ਗਏ ਸੰਸਾਰ ਵਿੱਚ ਔਰ ਇਸੇ ਤਰੀਕੇ ਨਾਲ ਤੂੰ ਧਨ ਬਣ ਕੇ ਮੇਰੀ ਉਪਜੀਵਕਾ ਬਣ ਗਿਆ ਧਨ ਵੀ ਪ੍ਰਮਾਤਮਾ ਪਰਿਵਾਰ ਦੇ ਸਾਰੇ ਸੰਬੰਧ ਨਿਰੰਕਾਰ ਦੇ ਐਸਾ ਮਨੁੱਖ ਪਰਿਵਾਰ ਦੇ ਵਿੱਚ ਬੈਠਾ ਹੈ ਹਰੀ ਮੰਦਰ ਦੇ ਵਿੱਚ ਬੈਠਾ ਹੈ ਤੇ ਹਰੀ ਮੰਦਰ ਦੇ ਵਿੱਚ ਬੈਠਾ ਹੈ ਦੁਨਿਆਵੀ ਸੋਚਣਾ ਭਟਕਦਾ ਪਿਆ ਸੰਸਾਰ ਦੇ ਵਿੱਚ ਕੁਝ ਵੀ ਨਹੀਂ ਇਹ ਵੀ ਮਨਸਤਰਾ ਜਿਤਨੇ ਸੰਸਾਰੀ ਨੇ ਉਹਨਾਂ ਤੋਂ ਬਹੁਤ ਥੋੜੇ ਨੇ ਜਗਿਆ ਸੋ ਜਿਤਨੇ ਜਗਿਆ ਸੋ ਨੇ ਫਿਰ ਉਹਨਾਂ ਤੋਂ ਵੀ ਬਹੁਤ ਥੋੜੇ ਨੇ ਕੌਣ ਸਾਧੂ ਤੇ ਸਾਧੂਆਂ ਤੋਂ ਵੀ ਬਹੁਤ ਥੋੜੇ ਨੇ ਬਿਲਕੁਲ ਥੋੜੇ ਨੇ ਸੰਤ ਕਿਧਰੇ ਕਰੋੜਾਂ ਵਿੱਚ ਇੱਕ ਕਰ ਕਰੋੜਾਂ ਵਿੱਚ ਕੋਈ ਇੱਕ ਕਰ ਕੋਟਨਵੇਂ ਨਾਨਕੋ ਨਾਰਾਇਣ ਜੈ ਜੀਤ ਹੁਣ ਮੈਂ ਫਿਰ ਦਰਾਵਾ ਧਰਮ ਮਨ ਦੀ ਸਾਧਾ ਤਨ ਦੀ ਸਾਧਨਾ ਨਹੀਂ ਮੈਂ ਤਨ ਨਾਲ ਜੋ ਕੁਝ ਕਰ ਰਿਹਾ ਹੋ ਸਕਦਾ ਮੇਰਾ ਮਨ ਬਿਲਕੁਲ ਉਸ ਤੋਂ ਉਲਟ ਹੋ ਰਿਹਾ ਹੈ ਇਸ ਰਸਤੇ ਮੈਂ ਧਾਰਮਿਕ ਕੰਮ ਕਰਦਾ ਹੋਇਆ ਵੀ ਸ਼ਾਇਦ ਧਾਰਮਿਕ ਨਾ ਹੋਆ ਬਹੁਤ ਸਾਰੇ ਦੁਨੀਆਂ ਵਿੱਚ ساری ਦੁਨੀਆਂ ਦੇ ਧਾਰਮਿਕ ਕੰਮ ਕਰਦੇ ਹੋਇਆ ਧਾਰਮਿਕ ਨਹੀਂ ਨੇ ਨਮਾਜ਼ ਤੇ ਹਲਾਕੂ ਵੀ ਪੜ ਲੈਂਦਾ ਸੀ ਚੰਗੇਜ਼ ਖਾਨ ਵੀ ਪੜ ਲੈਂਦਾ ਸੀ ਲੱਖਾਂ ਦਾ ਕਾਤਲ ਹੈ ਤਸਵੀਰ ਤੇ ਔਰੰਗਜ਼ੇਬ ਵੀ ਫੇਰ ਲੈਂਦਾ ਸੀ ਦੋ ਵਕਤ ਕੁਰਾਨ ਦੀ ਤਲਾਵਤ ਤੇ ਔਰੰਗਜ਼ੇਬ ਵੀ ਕਰਦਾ ਸੀ ਤਿੰਨੇ ਪਿਰਾ ਉਸਨੇ ਆਪ ਕਤਲ ਕਰਵਾਇਆ ਆਪਣੀ ਅੱਖਾਂ ਦੇ ਸਾਹਮਣੇ ਬੁੱਢੇ ਪਿਓ ਨੂੰ ਜੇਲ੍ਹ ਦੇ ਚ ਪਾਇਆ ਵੱਡੀ ਭੈਣ ਜਹਾਂ ਆਰਾ ਜਦ ਉਸਨੂੰ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਦਾਰੇ ਨੂੰ ਵੀ ਮਾਰ ਦਿੱਤਾ ਕਿਉਂਕਿ ਸ਼ਾਹ ਜਹਾਂ ਚਾਹੁੰਦਾ ਸੀ ਹਿੰਦੁਸਤਾਨ ਦੀ ਗੱਦੀ ਦਾਰੇ ਨੂੰ ਦੇਣਾ ਚਾਹੁੰਦਾ ਸੀ ਜਿੱਥੇ ਜਹਾ ਅਰਵੀ ਦਾਰੇ ਨੂੰ ਜਾਂਦੀ ਸੀ ਬਈ ਇਹ ਬਣਿਆ ਜਦ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਕਤਲ ਕਰਾ ਦਿੱਤਾ ਦਾਰੇ ਨੂੰ ਵੀ ਮਾਰ ਦਿੱਤਾ ਕਹਿੰਦ ਨੇ ਬਹੁਤ ਕੁਰਖਤ ਲਫ਼ਜ਼ਾਂ ਚ ਉਹ ਪੇਸ਼ ਆਈ ਔਰੰਗਜ਼ੇਬ ਦੇ ਸਾਹਮਣੇ ਔਰੰਗਜ਼ੇਬ ਨੇ ਉਸ ਦੇ ਕੇਸ ਪਕੜੇ ਗੁੱਤੋਂ ਤੋੜ ਕੇ ਉਹਨੂੰ ਵੀ ਉਸ ਕੋਠੜੀ ਚ ਬੰਦ ਕੀਤਾ ਜਿੱਥੇ ਉਸ ਦਾ ਬੁੱਢਾ ਪਿਓ ਬੰਦ ਸੀ 7 ਸਾਲ ਜਹਾਂ ਆਰਾ ਵੀ ਜੇਲ੍ਹ ਵਿੱਚ ਰਹੀਏ ਐਨਾ ਕਠੋ ਉਹ ਸਾਰਾ ਦਿਨ ਤਸਬੀਹ ਫੇੜਦਾ ਸੀ ਕਹਿੰਦੇ ਨੇ ਭੋਸ਼ਣ ਨਾਮ ਦਾ ਇੱਕ ਕਵੀ ਸੀ ਔਰੰਗਜ਼ੇਬ ਕਾਲ ਦੇ ਚੋਇਆ ਉਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਲੈ ਗਏ ਕਹਿਣ ਲੱਗੇ ਇਹਨਾਂ ਦੀ ਸ਼ਾਨ ਵਿੱਚ ਤੂੰ ਕੋਈ ਸਵਈਆ ਖੈ ਬੜੇ ਕੀਮਤੀ ਬੋਲ ਤੇਰੀ ਜ਼ਬਾਨ ਤੋਂ ਨਿਕਲ ਰਹੇ ਤੇ ਵਾਕਈ ਬਾਜ਼ਾਰੀ ਸ਼ਾਇਰ ਇਸ ਤਰ੍ਹਾਂ ਕਰ ਲੈਂਦੇ ਨੇ ਵਾਕਈ بیچਦੇ ਨੇ ਆਪਣਾ ਦਿਮਾਗ ਔਰ ਵਾਕਈ ਬੇਸਤਰ ਵੇਚ ਦੇਣਾ ਜਿਵੇਂ ਮੈਂ ਸਿੱਖਿਆ ਸਾਰੇ ਪੜਨ ਵਾਲੇ ਦੇਖਦਾ ਹਾਂਗਾ ਲਾੜੀ ਲਾੜਾ ਬੈਠੇ ਹੁੰਦੇ ਨੇ ਤੇ ਕਦੇ ਪੜੇਗਾ ਲਾੜੇ ਦਾ ਮੁਖੜਾ ਸੂਰਜ ਦੀ ਤਰ੍ਹਾਂ ਬਕਦਾ ਪਿਆ ਭਾਵੇਂ ਪੁੱਠੇ ਤਵੇ ਵਰਗਾ ਹੋਵੇ ਅੰਡੇ ਬਈ ਇਹਦੇ ਦਾਦਾ ਨਾਨਾ ਸਵਰਗਾں ਤੋਂ ਫੁੱਲਾਂ ਦੀ ਬਰਖਾ ਪੈ ਕਰਦੇ ਨੇ ਤੂੰ ਕਿਹੜੀ ਦੂਰਬੀਨ ਨਾਲ ਦੇਖ ਰਿਹਾ ਹੈ ਸਵਰਗਾں ਦੇ ਚ ਫੁੱਲਾਂ ਦੀ ਬਰਖਾ ਪੈ ਕਰਦੇ ਨੇ ਪਤਾ ਨਹੀਂ ਕਿਹੜੇ ਨਰਕਾਂ 'ਚ ਟੱਕੇ ਪੈ ਖੰਦੇ ਨੇ ਲੇਕਿਨ ਗਲਤ ਬਿਆਨ ਇਹ ਬਾਜ਼ਾਰੀ ਸ਼ਾਇਰ ਹੁੰਦੇ ਨੇ ਭੋਸ਼ਨ ਨੂੰ ਵੀ ਬਾਜ਼ਾਰੀ ਸ਼ਾਇਰ ਸਮਝ ਲੈ ਲਏ ਲੈ ਗਏ ਫੜ ਕੇ ਖੰੜਲੇ ਤੇਨੂੰ ਬੜੇ ਇਨਾਮ ਦੇਾਂਗੇ ਤੋ ਕੋਈ ਢੰਗ ਦਾ ਕਸੀਦਾ ਸੁਣਾ ਇਥੇ ਔਰੰਗਜ਼ੇਬ ਦੀ ਸ਼ਾਨ ਵਿੱਚ ਫੁਸਕੈ ਉਹਨੇ ਬੜਾ ਕੀਮਤੀ ਸਵਈਆ ਔਰੰਗਜ਼ੇਬ ਦੇ ਸਾਹਮਣੇ ਪਾਇਆ ਹਾਥ ਤਸਵੀਲ ਲੀਏ ਭਰਾਤ ਉਠੇ ਬੰਦਗੀ ਕੋ ਆਪ ਹੀ ਕਪਟ ਰੂਪ ਕਪਟ ਸੋ ਜਪਕੇ ਆਗਰੇ ਮੈਂ ਜਾਏ ਦਾਰਾ ਚੌਕ ਮੈਂ ਚਿਨਾਈ ਲਿਓ ਛਤਰ ਹੂੰ ਛਨਾਇਓ ਮਾਨੋ ਮਰੇ ਬੂੜੇ ਬੱਪ ਕੇ ਤੇਰਾ ਤਖਤ ਪਿਓ ਦੀ ਲਾਸ਼ ਤੇ ਹਾਏ ਹਾਥ ਤਸਬੀਹ ਲਈਏ ਪ੍ਰਾਤ ਉਠੇ ਬੰਦਗੀ ਕੋ ਆਪ ਹੀ ਕਪਟ ਰੂਪ ਕਪਟ ਸੋ ਜਪ ਕੇ ਆਗਰੇ ਮੇ ਜਾਏ ਦਾਰਾ ਚੌਕ ਮੇ ਚਨਾਏ ਲਿਓ ਛਤਰ ਹੂੰ ਛਨਾਇਓ ਮਾਨੋ ਮਰੋ ਬੂੜੋ ਬੱਪ ਕੇ ਕੀਨੋ ਹੈ ਸਗੋਤ ਗਾਤ ਆਪਣੇ ਸਗਿਆਂ ਦਾ ਹੀ ਗਾਤ ਕੁੱਲ ਦਾ ਗਾਤ ਕੀਨੋ ਹੈ ਸਗੋਤ ਗਾਤ ਸੋਨ ਮੈਂ ਨਹੀਂ ਕਹੂੰ ਫੇਰੀ ਫੀਲ ਪਰ ਤੁਰਾਇਓ ਚਾਰ ਚੁਗਲ ਕੇ ਗੱਪ ਕੇ भूषण बनत छर छंदी मति मंद महा सो सो चूहे खाए के बिलारी बैठी तप के सैकड़े चूहे खा के आज माला तस्बी पे फेरना ਤੂੰ ਸਾਰਾ ਦਿਨ ਹਾਥੀ ਦੋਤੇ ਦਾਰੇ ਨੂੰ ਫੇਰਾਇਆ ਤੇ ਫਿਰ ਕਤਲ ਕੀਤਾ ਤੂੰ ਬੁੱਢੇ ਪਿਓ ਨੂੰ ਜੇਲ੍ਹ ਦੇ ਚ ਪਾਇਆ ਔਰ ਤੂੰ ਆਪਣੇ ਸਾਰੇ ਭਰਾ ਕਤਲ ਕੀਤੇ ਔਰੰਗਜ਼ੇਬ ਨੇ ਕਿਹਾ ਬਾਕੀ ਇਹ ਕੁਛ ਆਖੇ ਇਸ ਤੋਂ ਪਹਿਲੇ ਇਧਰ ਸਿਰ ਕਲਮ ਕਰੋ ਇਸ ਨੂੰ ਵੀ ਮਾਰ ਦਿੱਤਾਗੇ ਇਸ ਨੂੰ ਵੀ ਕਤਲ ਕਰ ਦਿੱਤਾਗੇ ਹੁਣ ਉਂਝ ਉਹ ਸਾਰਾ ਦਿਨ ਤਸਬੀਹ ਫੇਰਦਾ ਹੈ ਇਹਦਾ ਤਸਬੀਹ ਫੇਰਨਾ ਅਧਰਮ ਹੈ ਹੋ ਸਕਦਾ ਕਿਸੇ ਦੇ ਕਿਸੇ ਕਰਮ ਨੂੰ ਜਿਆਦਾ ਸੀ ਅਧਰਮ ਕਹਿੰਦੇ ਆ ਸ਼ਾਇਦ ਨਾ ਹੋਵੇ ਨਾ ਹੋਵੇ ਇਹ ਵੀ ਨਰਸ ਕਰ ਉਹਦਾ ਤੇ ਤਸਬੀਹ ਫੇਰਨਾ ਵੀ ਅਧਰਮ ਹੈ ਉਹਦਾ ਤੇ ਕੁਰਾਨ ਦਾ ਪਾਠ ਕਰਨਾ ਵੀ ਪਾਪ ਹੈ ਉਹਦਾ ਤੇ ਨਮਾਜ਼ ਪੜਨਾ ਵੀ ਪਖੰਡ ਹੈ ਰੋਜ਼ੇ ਰੱਖਣਾ ਵੀ ਪਖੰਡ ਹੈ ස ි ට ි <laughs>